ਸਵਾਗਤ ਹੈ ਜੀ। ਅੱਜ ਅਸੀਂ ਭਾਰਤ ਦੇ ਇਤਿਹਾਸ ਦੇ ਇੱਕ ਬਹੁਤ ਹੀ ਅਹਿਮ ਦੌਰ ਦੀ ਗੱਲ ਕਰਾਂਗੇ। ਉਹ ਦੌਰ ਜੋ ਛੱਬੀ ਜਨਵਰੀ ਉੱਨੀ ਸੌ ਪੰਜਾਹ, ਯਾਨੀ ਜਦੋਂ ਸਾਡਾ ਸੰਵਿਧਾਨ ਲਾਗੂ ਹੋਇਆ, ਉਸ ਤੋਂ ਬਾਅਦ ਸ਼ੁਰੂ ਹੋਇਆ। ਸਾਡੇ ਕੋਲ ਕੁਝ ਸਰੋਤ ਹਨ ਜਿਨ੍ਹਾਂ ਦਾ ਸਿਰਲੇਖ ਹੈ ਸੰਵਿਧਾਨ ਤੋਂ ਬਾਅਦ ਦਾ ਭਾਰਤ, ਗਣਤੰਤਰ ਦਾ ਸਫ਼ਰ। ਅਸੀਂ ਇਹਨਾਂ ਦੇ ਆਧਾਰ ਤੇ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜਦੋਂ ਭਾਰਤ ਇੱਕ ਨਵਾਂ-ਨਵਾਂ ਗਣਤੰਤਰ ਬਣਿਆ ਤਾਂ ਸ਼ੁਰੂਆਤੀ ਸਾਲ ਕਿਹੋ ਜਿਹੇ ਸਨ, ਕੀ ਵੱਡੀਆਂ ਗੱਲਾਂ ਹੋਈਆਂ।
ਹਾਂਜੀ, ਬਿਲਕੁਲ। ਤੇ ਸਾਡਾ ਮਕਸਦ ਸਿਰਫ ਤੱਥ ਦੱਸਣਾ ਨਹੀਂ, ਸਗੋਂ ਉਹਨਾਂ ਮੁੱਖ ਬਦਲਾਵਾਂ, ਉਹਨਾਂ ਚੁਣੌਤੀਆਂ ਨੂੰ ਸਮਝਣਾ ਹੈ ਜਿਨ੍ਹਾਂ ਨੇ ਅੱਜ ਦੇ ਭਾਰਤ ਦੀ ਨੀਂਹ ਰੱਖੀ।
ਠੀਕ ਹੈ, ਤਾਂ ਫਿਰ ਸ਼ੁਰੂ ਕਰਦੇ ਹਾਂ। ਛੱਬੀ ਜਨਵਰੀ ਉੱਨੀ ਸੌ ਪੰਜਾਹ, ਇਤਿਹਾਸਿਕ ਦਿਨ, ਭਾਰਤ ਗਣਤੰਤਰ ਬਣ ਗਿਆ। ਪਰ ਜਿਵੇਂ ਕਹਿੰਦੇ ਨੇ, ਕਾਗਜ਼ਾਂ ਤੇ ਦਸਤਖਤ ਹੋਣ ਨਾਲ ਹੀ ਸਭ ਕੁਝ ਤਾਂ ਨਹੀਂ ਬਦਲ ਜਾਂਦਾ ਹੈ ਨਾ?
ਨਹੀਂ, ਬਿਲਕੁਲ ਨਹੀਂ।
ਤਾਂ ਅਸਲ ਵਿੱਚ ਜ਼ਮੀਨ ਤੇ ਸ਼ਾਸਨ ਦੇ ਢਾਂਚੇ ਵਿੱਚ ਉਸ ਦਿਨ ਤੋਂ ਬਾਅਦ ਕੀ ਬਦਲਿਆ? ਮਤਲਬ ਅਗਲੇ ਦਿਨ, ਅਗਲੇ ਮਹੀਨੇ ਕੀ ਵੱਡੀਆਂ ਤਬਦੀਲੀਆਂ ਆਈਆਂ? ਦੇਸ਼ ਨੇ ਕੰਮ ਕਰਨਾ ਕਿਵੇਂ ਸ਼ੁਰੂ ਕੀਤਾ?
ਤੁਸੀਂ ਬਿਲਕੁਲ ਸਹੀ ਨੁਕਤਾ ਫੜਿਆ। ਦੇਖੋ, ਸੰਵਿਧਾਨ ਦਾ ਲਾਗੂ ਹੋਣਾ ਨਾ, ਉਹ ਕੋਈ ਮੰਜ਼ਿਲ ਨਹੀਂ ਸੀ, ਉਹ ਤਾਂ ਸਫ਼ਰ ਦੀ ਸ਼ੁਰੂਆਤ ਸੀ। ਇੱਕ ਤਰ੍ਹਾਂ ਦਾ ਵਾਅਦਾ ਸੀ, ਇੱਕ ਨਕਸ਼ਾ ਸੀ ਜਿਸ ਦੇ ਆਧਾਰ ਤੇ ਪੂਰਾ ਦੇਸ਼ ਬਣਾਉਣਾ ਸੀ।
ਹੂੰ
ਇਸ ਨੂੰ ਸਿਰਫ ਇੱਕ ਕਾਨੂੰਨੀ ਘਟਨਾ ਕਹਿਣਾ, ਉਹ ਇਹਦੇ ਮਹੱਤਵ ਨੂੰ ਘਟਾਉਣਾ ਹੋਏਗਾ। ਇਹ ਤਾਂ ਆਧੁਨਿਕ ਭਾਰਤ ਦੀ, ਮਤਲਬ ਭਾਰਤੀ ਰਾਜ ਦੀ ਨੀਂਹ ਰੱਖਣ ਦਾ ਪਹਿਲਾ ਪੱਕਾ ਕਦਮ ਸੀ।
ਅੱਛਾ।
ਤੇ ਅੱਜ ਆਪਾਂ ਇਹੀ ਗੱਲ ਕਰਾਂਗੇ ਕਿ ਇਸ ਨੀਂਹ ਤੇ ਇਮਾਰਤ ਬਣਾਉਣੀ ਕਿਵੇਂ ਸ਼ੁਰੂ ਹੋਈ, ਕੀ ਮੁਸ਼ਕਿਲਾਂ ਆਈਆਂ ਤੇ ਕੀ ਵੱਡੇ ਫੈਸਲੇ ਲਏ ਗਏ।
ਤਾਂ ਚਲੋ ਫਿਰ ਬਿਲਕੁਲ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ। ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਇੱਕਦਮ ਬਾਅਦ ਸਭ ਤੋਂ ਪਹਿਲੀ ਤੇ ਸਭ ਤੋਂ ਮੁੱਢਲੀ ਤਬਦੀਲੀ ਕੀ ਸੀ?
ਦੇਖੋ, ਸਭ ਤੋਂ ਵੱਡੀ ਤੇ ਬੁਨਿਆਦੀ ਤਬਦੀਲੀ ਤਾਂ ਭਾਰਤ ਦੀ ਰਾਜਨੀਤਿਕ ਹੈਸੀਅਤ ਵਿੱਚ ਆਈ। ਉਸ ਦਿਨ ਤੋਂ ਭਾਰਤ ਪੂਰੀ ਤਰ੍ਹਾਂ, ਮਤਲਬ ਕੰਪਲੀਟਲੀ, ਸਰਵਭੌਮ ਯਾਨੀ ਸੋਵਰਨ, ਲੋਕਤੰਤਰਕ ਯਾਨੀ ਡੈਮੋਕ੍ਰੈਟਿਕ ਤੇ ਗਣਤੰਤਰਕ ਯਾਨੀ ਰਿਪਬਲਿਕ ਬਣ ਗਿਆ।
ਹਾਂਜੀ, ਇਹ ਇਹ ਸ਼ਬਦ ਤਾਂ ਅਸੀਂ ਸੁਣਦੇ ਹਾਂ, ਪਰ ਆਮ ਲੋਕਾਂ ਲਈ ਇਹਦਾ ਮਤਲਬ ਕੀ ਸੀ? ਸਰਵਭੌਮ, ਲੋਕਤੰਤਰਕ, ਗਣਤੰਤਰਕ।
ਹਾਂ, ਮੈਂ ਸਮਝਾਉਣੀ ਹਾਂ। ਸਰਵਪ੍ਰਭੌਮ ਦਾ ਮਤਲਬ ਸੀ ਕਿ ਭਾਰਤ ਹੁਣ ਆਪਣੇ ਅੰਦਰੂਨੀ ਤੇ ਬਾਹਰੀ ਫੈਸਲੇ ਲੈਣ ਲਈ ਪੂਰੀ ਤਰ੍ਹਾਂ ਆਜ਼ਾਦ ਸੀ। ਕਿਸੇ ਬਾਹਰੀ ਤਾਕਤ, ਜਿਵੇਂ ਬ੍ਰਿਟਿਸ਼ ਸਰਕਾਰ ਦਾ ਕੋਈ ਦਖਲ ਨਹੀਂ ਸੀ।
ਠੀਕ।
ਲੋਕਤੰਤਰਿਕ ਦਾ ਮਤਲਬ, ਜਿਵੇਂ ਆਪਾਂ ਜਾਣਦੇ ਹਾਂ, ਕਿ ਸ਼ਾਸਨ ਲੋਕਾਂ ਦਾ, ਲੋਕਾਂ ਦੁਆਰਾ, ਲੋਕਾਂ ਲਈ ਹੋਵੇਗਾ।
ਹਾਂਜੀ।
ਤੇ ਗਣਤੰਤਰਿਕ ਦਾ ਸਿੱਧਾ ਅਰਥ ਸੀ ਕਿ ਦੇਸ਼ ਦਾ ਮੁਖੀ ਯਾਨੀ ਰਾਸ਼ਟਰਪਤੀ, ਉਹ ਕੋਈ ਰਾਜਾ ਮਹਾਰਾਜਾ ਜਾਂ ਅੰਗਰੇਜ਼ਾਂ ਦਾ ਨੁਮਾਇੰਦਾ ਨਹੀਂ ਹੋਵੇਗਾ, ਉਹ ਇੱਕ ਚੁਣਿਆ ਹੋਇਆ ਬੰਦਾ ਹੋਵੇਗਾ।
ਅੱਛਾ।
ਇਸੇ ਕਰਕੇ ਜਿਹੜਾ ਗਵਰਨਰ ਜਨਰਲ ਦਾ ਅਹੁਦਾ ਸੀ, ਜੋ ਅੰਗਰੇਜ਼ੀ ਰਾਜ ਦੀ ਨਿਸ਼ਾਨੀ ਸੀ ਇੱਕ ਤਰ੍ਹਾਂ ਨਾਲ, ਉਹ ਖਤਮ ਕਰ ਦਿੱਤਾ ਗਿਆ।
ਹਾਂ, ਉਹ ਤਾਂ ਬ੍ਰਿਟਿਸ਼ ਕਰਾਊਨ ਦਾ ਨੁਮਾਇੰਦਾ ਹੁੰਦਾ ਸੀ।
ਬਿਲਕੁਲ। ਤੇ ਉਹਦੀ ਥਾਂ ਤੇ ਰਾਸ਼ਟਰਪਤੀ ਪ੍ਰਣਾਲੀ ਸ਼ੁਰੂ ਹੋਈ ਤੇ ਡਾਕਟਰ ਰਜਿੰਦਰ ਪ੍ਰਸਾਦ, ਜਿਹੜੇ ਸੰਵਿਧਾਨ ਸਭਾ ਦੇ ਪ੍ਰਧਾਨ ਵੀ ਸੀਗੇ, ਉਹਨਾਂ ਨੂੰ ਭਾਰਤ ਦਾ ਪਹਿਲਾ ਰਾਸ਼ਟਰਪਤੀ ਚੁਣਿਆ ਗਿਆ।
ਹਾਂਜੀ।
ਇਹ ਸਿਰਫ ਨਾਂ ਜਾਂ ਅਹੁਦੇ ਦਾ ਬਦਲਾਅ ਨਹੀਂ ਸੀ, ਇਹ ਇੱਕ ਪੂਰੀ ਸੋਚ ਦਾ ਬਦਲਾਅ ਸੀ ਕਿ ਹੁਣ ਅਸੀਂ ਆਪਣੇ ਮਾਲਕ ਆਪ ਹਾਂ।
ਇਹ ਬੜੀ ਦਿਲਚਸਪ ਗੱਲ ਹੈ ਕਿ ਡਾਕਟਰ ਰਾਜੇਂਦਰ ਪ੍ਰਸਾਦ, ਜਿਨ੍ਹਾਂ ਦੀ ਅਗਵਾਈ 'ਚ ਸੰਵਿਧਾਨ ਬਣਿਆ, ਉਹੀ ਪਹਿਲੇ ਰਾਸ਼ਟਰਪਤੀ ਬਣੇ।
ਹਾਂ, ਇਸ ਨਾਲ ਇੱਕ ਸਵਾਲ ਉੱਠਦਾ ਹੈ, ਉਹ ਜਿਹੜੀ ਸੰਵਿਧਾਨ ਸਭਾ ਸੀ ਜਿਸ ਨੇ ਇੰਨੀ ਮਿਹਨਤ ਨਾਲ ਇਹ ਸੰਵਿਧਾਨ ਬਣਾਇਆ ਸੀ, ਉਹਦਾ ਕੀ ਬਣਿਆ? ਕੀ ਉਹ ਛੱਬੀ ਜਨਵਰੀ ਨੂੰ ਭੰਗ ਹੋ ਗਈ?
ਨਹੀਂ ਨਹੀਂ, ਉਹ ਭੰਗ ਨਹੀਂ ਹੋਈ। ਇਹ ਬਹੁਤ ਮਤਲਬ ਸਿਆਣਾ ਕਦਮ ਚੁੱਕਿਆ ਗਿਆ ਸੀ ਉਸ ਵੇਲੇ।
ਅੱਛਾ।
ਹਾਂਜੀ, ਉਹ ਸੰਵਿਧਾਨ ਸਭਾ ਜਿਸ ਨੇ ਸੰਵਿਧਾਨ ਬਣਾਉਣ 'ਚ ਲਗਭਗ ਤਿੰਨ ਸਾਲ ਲੱਗੇ, ਉਹ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਖਤਮ ਨਹੀਂ ਹੋਈ। ਸਗੋਂ ਉਹ ਖੁਦ ਹੀ ਭਾਰਤ ਦੀ ਅਸਥਾਈ ਸੰਸਦ ਬਣ ਗਈ, ਯਾਨੀ ਪ੍ਰੋਵੀਜ਼ਨਲ ਪਾਰਲੀਮੈਂਟ।
ਓ, ਇਹ ਕਿਉਂ? ਮਤਲਬ ਜਿਸਨੇ ਨਿਯਮ ਬਣਾਏ ਉਹੀ ਸਰਕਾਰ ਚਲਾਉਣ ਲੱਗੀ?
ਹਾਂ, ਇੱਕ ਤਰ੍ਹਾਂ ਨਾਲ, ਪਰ ਇਹਦੀ ਲੋੜ ਸੀ। ਦੇਖੋ, ਨਵਾਂ ਸੰਵਿਧਾਨ ਲਾਗੂ ਹੋ ਗਿਆ ਸੀ, ਪਰ ਪਹਿਲੀਆਂ ਆਮ ਚੋਣਾਂ ਕਰਵਾਉਣ 'ਚ ਤਾਂ ਟਾਈਮ ਲੱਗਣਾ ਸੀ, ਹੈ ਨਾ?
ਹਾਂ, ਉਹ ਤਾਂ ਵੱਡਾ ਕੰਮ ਸੀ।
ਬਿਲਕੁਲ। ਜੇ ਸੰਵਿਧਾਨ ਸਭਾ ਨੂੰ ਭੰਗ ਕਰ ਦਿੰਦੇ ਤਾਂ ਦੇਸ਼ 'ਚ ਖਲਾ ਪੈਦਾ ਹੋ ਜਾਂਦਾ। ਕਾਨੂੰਨ ਕੌਣ ਬਣਾਉਂਦਾ? ਸਰਕਾਰ ਕਿਸ ਨੂੰ ਜਵਾਬ ਦਿੰਦੀ?
ਹਾਂ, ਗੱਲ ਤਾਂ ਸਹੀ ਹੈ। ਸੋ ਇਸ ਅਸਥਾਈ ਸੰਸਦ ਨੇ ਉਦੋਂ ਤੱਕ ਕੰਮ ਕੀਤਾ ਜਦੋਂ ਤੱਕ ਉੱਨੀ ਸੌ ਇਕਵੰਜਾ ਬਵੰਜਾ ਵਿੱਚ ਪਹਿਲੀਆਂ ਚੋਣਾਂ ਨਹੀਂ ਹੋ ਗਈਆਂ ਤੇ ਨਵੀਂ ਚੁਣੀ ਹੋਈ ਸੰਸਦ ਯਾਨੀ ਲੋਕ ਸਭਾ ਤੇ ਰਾਜ ਸਭਾ ਨਹੀਂ ਬਣ ਗਈ।
ਅੱਛਾ, ਤਾਂ ਇਸ ਨਾਲ ਇੱਕ ਨਿਰੰਤਰਤਾ ਬਣੀ ਰਹੀ।
ਹਾਂਜੀ, ਬਿਲਕੁਲ। ਸ਼ਾਸਨ ਚੱਲਦਾ ਰਿਹਾ ਤੇ ਦੇਸ਼ ਇੱਕ ਨਾਜ਼ੁਕ ਮੋੜ ਤੇ ਸਥਿਰ ਰਿਹਾ। ਇਹ ਦੱਸਦਾ ਹੈ ਕਿ ਜਿਹੜੇ ਸਾਡੇ ਸੰਵਿਧਾਨ ਬਣਾਉਣ ਵਾਲੇ ਸੀ, ਉਹ ਸਿਰਫ ਆਦਰਸ਼ਵਾਦੀ ਨਹੀਂ ਸੀ, ਉਹ ਅਮਲੀ ਤੌਰ ਤੇ ਵੀ ਸੋਚਦੇ ਸੀ।
ਸਮਝ ਗਿਆ। ਮਤਲਬ ਇੱਕ ਸਿਸਟਮ ਤੋਂ ਦੂਜੇ ਜਾਣ ਦਾ ਤਰੀਕਾ ਸੋਚਿਆ ਗਿਆ ਸੀ। ਫਿਰ ਆਉਂਦੀਆਂ ਨੇ ਉਹ ਇਤਿਹਾਸਿਕ ਪਹਿਲੀਆਂ ਆਮ ਚੋਣਾਂ ਉੱਨੀ ਸੌ ਇਕਵੰਜਾ ਬਵੰਜਾ ਦੀਆਂ। ਸਰੋਤ ਕਹਿੰਦੇ ਨੇ ਕਿ ਇਹ ਉਸ ਵੇਲੇ ਦੁਨੀਆ ਦੀ ਸਭ ਤੋਂ ਵੱਡੀ ਲੋਕਤੰਤਰਿਕ ਕਵਾਇਦ ਸੀ।
ਹਾਂਜੀ।
ਵੱਡੀ ਸ਼ਬਦ ਸ਼ਾਇਦ ਛੋਟਾ ਲੱਗਦਾ ਹੈ, ਉਹਦੇ ਪਿੱਛੇ ਦੀਆਂ ਚੁਣੌਤੀਆਂ ਤਾਂ ਬਹੁਤ ਹੋਣਗੀਆਂ। ਇਹ ਕਿਸ ਤਰ੍ਹਾਂ ਦਾ ਇਮਤਿਹਾਨ ਸੀ ਭਾਰਤ ਲਈ?
ਸੱਚੀ, ਇਹ ਇੱਕ ਇਤਿਹਾਸਿਕ ਇਮਤਿਹਾਨ ਸੀ। ਪੂਰੀ ਦੁਨੀਆ ਦੇਖ ਰਹੀ ਸੀ। ਕਈ ਪੱਛਮੀ ਦੇਸ਼ਾਂ 'ਚ ਤਾਂ ਇਹ ਸੋਚ ਸੀ ਕਿ ਲੋਕਤੰਤਰ ਸਿਰਫ ਅਮੀਰ, ਪੜ੍ਹੇ ਲਿਖੇ ਦੇਸ਼ਾਂ 'ਚ ਹੀ ਚੱਲ ਸਕਦਾ ਹੈ। ਤੇ ਭਾਰਤ, ਦੇਖੋ, ਉਦੋਂ ਇਹਨਾਂ ਮਾਪਦੰਡਾਂ ਤੇ ਪੂਰਾ ਨਹੀਂ ਉਤਰਦਾ ਸੀ।
ਹਾਂ, ਗਰੀਬੀ, ਅਨਪੜ੍ਹਤਾ ਬਹੁਤ ਸੀ।
ਬਿਲਕੁਲ। ਸੋਚੋ ਜ਼ਰਾ, ਸਤਾਰਾਂ ਕਰੋੜ ਤੋਂ ਵੱਧ ਵੋਟਰ ਤੇ ਉਹਨਾਂ ਚੋਂ ਲਗਭਗ ਪਚਾਸੀ ਪਰਸੈਂਟ ਪੜ੍ਹਨਾ ਲਿਖਣਾ ਨਹੀਂ ਜਾਣਦੇ ਸੀ।
ਓਹੋ, ਪਚਾਸੀ ਫੀਸਦੀ?
ਹਾਂਜੀ, ਦੇਸ਼ ਹਾਲੇ ਵੰਡ ਦੇ ਦੁਖਾਂਤ ਚੋਂ ਨਿਕਲ ਰਿਹਾ ਸੀ। ਭਾਸ਼ਾ, ਧਰਮ, ਜਾਤ ਦੀਆਂ ਕਿੰਨੀਆਂ ਵੰਡੀਆਂ ਸੀ। ਆਉਣ ਜਾਣ ਦੇ ਸਾਧਨ ਵੀ ਬਹੁਤ ਘੱਟ ਸੀ।
ਹੂੰ।
ਅਜਿਹੇ ਹਾਲਾਤ ਵਿੱਚ ਹਰ ਇੱਕ ਬਾਲਕ ਨੂੰ ਵੋਟ ਦਾ ਹੱਕ ਦੇਣਾ, ਚਾਹੇ ਉਹ ਮਰਦ ਹੋਵੇ, ਔਰਤ ਹੋਵੇ, ਅਮੀਰ, ਗਰੀਬ, ਪੜ੍ਹਿਆ ਲਿਖਿਆ, ਅਨਪੜ੍ਹ, ਜਿਸ ਨੂੰ ਆਪਾਂ ਯੂਨੀਵਰਸਲ ਅਡਲਟ ਸਫਰੇਜ ਕਹਿੰਦੇ ਆ, ਇਹ ਬਹੁਤ ਵੱਡਾ ਤੇ ਦਲੇਰ ਕਦਮ ਸੀ।
ਫਿਰ ਇਹ ਸਾਰਾ ਕੁਝ ਕੀਤਾ ਕਿਵੇਂ? ਵੋਟਰ ਲਿਸਟਾਂ, ਬੈਲਟ ਬਕਸੇ?
ਬਹੁਤ ਵੱਡਾ ਕੰਮ ਸੀ। ਵੋਟਰ ਲਿਸਟਾਂ ਬਣਾਉਣੀਆਂ, ਲੱਖਾਂ ਹੀ ਬੈਲਟ ਬਕਸੇ ਬਣਾਉਣੇ ਪਏ।
ਪਤਾ ਕੀ ਕੀਤਾ? ਹਰ ਉਮੀਦਵਾਰ ਲਈ ਵੱਖਰਾ ਬਕਸਾ ਰੱਖਿਆ, ਜਿਸ ਤੇ ਪਾਰਟੀ ਦਾ ਚੋਣ ਨਿਸ਼ਾਨ ਬਣਿਆ ਹੁੰਦਾ ਸੀ, ਤਾਂ ਕਿ ਜਿਹੜੇ ਪੜ੍ਹ ਨਹੀਂ ਸਕਦੇ ਉਹ ਨਿਸ਼ਾਨ ਦੇਖ ਕੇ ਵੋਟ ਪਾ ਸਕਣ।
ਵਾਹ, ਇਹ ਤਾਂ ਬੜਾ ਵਧੀਆ ਤਰੀਕਾ ਸੀ।
ਹਾਂਜੀ, ਫਿਰ ਪੋਲਿੰਗ ਸਟੇਸ਼ਨ ਬਣਾਉਣੇ, ਮੁਲਾਜ਼ਮਾਂ ਨੂੰ ਟ੍ਰੇਨਿੰਗ ਦੇਣੀ। ਸੁਕੁਮਾਰ ਸੇਨ, ਜੋ ਪਹਿਲੇ ਚੀਫ ਇਲੈਕਸ਼ਨ ਕਮਿਸ਼ਨਰ ਸੀ, ਉਹਨਾਂ ਦੀ ਅਗਵਾਈ 'ਚ ਚੋਣ ਕਮਿਸ਼ਨ ਨੇ ਇਹ ਸਾਰਾ ਕੰਮ ਸਫਲਤਾ ਨਾਲ ਕੀਤਾ।
ਤੇ ਨਤੀਜੇ ਕੀ ਆਇਆ ਨਤੀਜਿਆਂ 'ਚ? ਉਹੀ ਪਾਰਟੀਆਂ ਜਿੱਤੀਆਂ ਜੋ ਪਹਿਲਾਂ ਤੋਂ ਮਜ਼ਬੂਤ ਸੀ ਜਾਂ ਕੁਝ ਹੈਰਾਨੀ ਵਾਲਾ ਵੀ ਸੀ?
ਜ਼ਿਆਦਾਤਰ ਨਤੀਜੇ ਉਮੀਦ ਮੁਤਾਬਿਕ ਹੀ ਸੀ। ਕਾਂਗਰਸ ਪਾਰਟੀ, ਜਿਸ ਨੇ ਆਜ਼ਾਦੀ ਦੀ ਲੜਾਈ ਲੜੀ ਸੀ ਤੇ ਜਿਸ ਕੋਲ ਨਹਿਰੂ ਜੀ ਵਰਗਾ ਵੱਡਾ ਨੇਤਾ ਸੀ, ਉਹਨਾਂ ਨੂੰ ਲੋਕ ਸਭਾ ਵਿੱਚ ਭਾਰੀ ਬਹੁਮਤ ਮਿਲਿਆ ਤੇ ਪੰਡਿਤ ਨਹਿਰੂ ਆਜ਼ਾਦ ਭਾਰਤ ਦੇ ਪਹਿਲੇ ਚੁਣੇ ਹੋਏ ਪ੍ਰਧਾਨ ਮੰਤਰੀ ਬਣੇ।
ਹਾਂਜੀ। ਪਰ ਵਿਰੋਧੀ ਧਿਰ ਵੀ ਬਣੀ ਕੋਈ?
ਹਾਂ ਹਾਂ ਬਿਲਕੁਲ। ਕਾਂਗਰਸ ਪਾਰਟੀ ਸੀ, ਸੋਸ਼ਲਿਸਟ ਪਾਰਟੀ, ਭਾਰਤੀ ਜਨ ਸੰਘ ਜੋ ਬਾਅਦ ਵਿੱਚ ਭਾਜਪਾ ਬਣੀ, ਇਹੋ ਜਿਹੀਆਂ ਪਾਰਟੀਆਂ ਵੀ ਸੰਸਦ 'ਚ ਪਹੁੰਚੀਆਂ। ਪਰ ਸਭ ਤੋਂ ਵੱਡੀ ਗੱਲ ਇਹ ਸੀ ਕਿ ਚੋਣਾਂ ਸ਼ਾਂਤੀ ਨਾਲ ਹੋ ਗਈਆਂ ਤੇ ਲੋਕਾਂ ਨੇ ਬਹੁਤ ਜੋਸ਼ ਨਾਲ ਹਿੱਸਾ ਲਿਆ।
ਹੂੰ।
ਇਹਨਾਂ ਚੋਣਾਂ ਦੀ ਸਫਲਤਾ ਨੇ ਨਾ ਸਿਰਫ ਭਾਰਤ ਵਿੱਚ ਲੋਕਤੰਤਰ ਦੀਆਂ ਜੜ੍ਹਾਂ ਪੱਕੀਆਂ ਕੀਤੀਆਂ, ਸਗੋਂ ਦੁਨੀਆ ਦੇ ਹੋਰ ਨਵੇਂ ਆਜ਼ਾਦ ਹੋਏ ਦੇਸ਼ਾਂ ਲਈ ਵੀ ਇੱਕ ਮਿਸਾਲ ਕਾਇਮ ਕੀਤੀ। ਇਹ ਸਾਬਤ ਹੋਇਆ ਕਿ ਲੋਕਤੰਤਰ ਸਿਰਫ ਪੱਛਮੀ ਦੇਸ਼ਾਂ ਲਈ ਨਹੀਂ ਹੈ।
ਬਹੁਤ ਵਧੀਆ। ਤਾਂ ਦੇਸ਼ ਨੇ ਲੋਕਤੰਤਰ ਦਾ ਪਹਿਲਾ ਵੱਡਾ ਇਮਤਿਹਾਨ ਪਾਸ ਕਰ ਲਿਆ, ਪਰ ਕਹਾਣੀ ਇੱਥੇ ਰੁਕੀ ਨਹੀਂ। ਹੁਣ ਆਪਾਂ ਸੰਵਿਧਾਨ ਦੀ ਗੱਲ ਕਰੀਏ, ਜਿਸ ਨੂੰ ਬਣਾਉਣ 'ਚ ਇੰਨੀ ਮਿਹਨਤ ਲੱਗੀ ਸੀ। ਸਰੋਤ ਕਹਿੰਦੇ ਨੇ ਕਿ ਇਸ ਨੂੰ ਲਾਗੂ ਹੋਇਆਂ ਹਲੇ ਸਾਲ ਕੁ ਹੀ ਹੋਇਆ ਸੀ ਕਿ ਉੱਨੀ ਸੌ ਇਕਵੰਜਾ ਵਿੱਚ ਹੀ ਇਹਦੇ 'ਚ ਪਹਿਲੀ ਸੋਧ ਕਰ ਦਿੱਤੀ ਗਈ।
ਹਾਂਜੀ, ਬਿਲਕੁਲ।
ਹੈਂ, ਸਾਲ 'ਚ ਹੀ? ਇਹ ਗੱਲ ਥੋੜੀ ਹੈਰਾਨ ਕਰਦੀ ਹੈ। ਇੰਨੀ ਜਲਦੀ ਕਿਉਂ ਲੋੜ ਪੈ ਗਈ ਬਦਲਣ ਦੀ? ਕੀ ਸੰਵਿਧਾਨ ਬਣਾਉਣ ਵਾਲੇ ਕੁਝ ਭੁੱਲ ਗਏ ਸੀ ਜਾਂ ਹਾਲਾਤ ਇੰਨੀ ਤੇਜ਼ੀ ਨਾਲ ਬਦਲ ਗਏ?
ਇਹ ਬਹੁਤ ਵਧੀਆ ਸਵਾਲ ਹੈ ਤੇ ਇਹਦਾ ਜਵਾਬ ਸਾਨੂੰ ਭਾਰਤੀ ਸੰਵਿਧਾਨ ਦੇ ਸੁਭਾਅ ਨੂੰ ਸਮਝਣ 'ਚ ਮਦਦ ਕਰਦਾ ਹੈ। ਨਹੀਂ, ਉਹ ਕੁਝ ਭੁੱਲੇ ਨਹੀਂ ਸੀ, ਪਰ ਜਦੋਂ ਸੰਵਿਧਾਨ ਨੂੰ ਅਸਲ ਜ਼ਿੰਦਗੀ 'ਚ ਲਾਗੂ ਕੀਤਾ ਗਿਆ ਨਾ, ਤਾਂ ਕੁਝ ਮੁਸ਼ਕਿਲਾਂ, ਕੁਝ ਕਾਨੂੰਨੀ ਅੜਚਣਾਂ ਸਾਹਮਣੇ ਆਈਆਂ।
ਅੱਛਾ।
ਜਿਵੇਂ ਕਿ
ਪਹਿਲੀ ਸੋਧ ਦੇ ਮੁੱਖ ਤੌਰ ਤੇ ਦੋ ਵੱਡੇ ਕਾਰਨ ਸੀ। ਪਹਿਲਾ ਸੀ ਜ਼ਮੀਨੀ ਸੁਧਾਰ, ਯਾਨੀ ਲੈਂਡ ਰਿਫਾਰਮਸ।
ਹਾਂਜੀ, ਉਹ ਤਾਂ ਬਹੁਤ ਜ਼ਰੂਰੀ ਸੀ।
ਬਿਲਕੁਲ। ਆਜ਼ਾਦੀ ਤੋਂ ਬਾਅਦ ਕਈ ਸੂਬਾ ਸਰਕਾਰਾਂ ਚਾਹੁੰਦੀਆਂ ਸੀ ਕਿ ਜ਼ਮੀਨਦਾਰੀ ਸਿਸਟਮ ਖਤਮ ਕਰਕੇ ਜ਼ਮੀਨ ਗਰੀਬਾਂ 'ਚ ਵੰਡੀ ਜਾਵੇ ਤਾਂ ਕਿ ਸਮਾਜ 'ਚ ਬਰਾਬਰੀ ਆਵੇ। ਇਹ ਕਾਂਗਰਸ ਦਾ ਵਾਅਦਾ ਵੀ ਸੀ, ਪਰ ਇਹਦੇ 'ਚ ਅੜਚਣ ਕੀ ਆਏ?
ਅੜਚਣ ਇਹ ਆਈ ਕਿ ਜਿਹੜੇ ਵੱਡੇ ਜ਼ਿਮੀਂਦਾਰ ਸੀ, ਉਹ ਇਹਨਾਂ ਕਾਨੂੰਨਾਂ ਨੂੰ ਕੋਰਟਾਂ 'ਚ ਚੈਲੰਜ ਕਰਨ ਲੱਗ ਪਏ। ਉਹ ਕਹਿੰਦੇ ਸੀ ਕਿ ਸੰਵਿਧਾਨ ਨੇ ਸਾਨੂੰ ਸੰਪਤੀ ਦਾ ਅਧਿਕਾਰ ਦਿੱਤਾ ਹੈ, ਰਾਈਟ ਟੂ ਪ੍ਰਾਪਰਟੀ, ਜੋ ਉਸ ਵੇਲੇ ਇੱਕ ਫੰਡਾਮੈਂਟਲ ਰਾਈਟ ਸੀ, ਤੇ ਇਹ ਕਾਨੂੰਨ ਸਾਡੇ ਇਸ ਹੱਕ ਨੂੰ ਖੋਹ ਰਹੇ ਨੇ।
ਓਹੋ।
ਹਾਂਜੀ, ਸੋ ਇਸ ਕਾਨੂੰਨੀ ਅੜਿੱਕੇ ਨੂੰ ਦੂਰ ਕਰਨ ਲਈ ਤੇ ਜ਼ਮੀਨੀ ਸੁਧਾਰਾਂ ਨੂੰ ਲਾਗੂ ਕਰਨ ਲਈ ਸੰਵਿਧਾਨ ਵਿੱਚ ਸੋਧ ਕੀਤੀ ਗਈ। ਇੱਕ ਨਵੀਂ ਨੌਵੀਂ ਅਨੁਸੂਚੀ ਯਾਨੀ ਨਾਈਨਥ ਸ਼ਡਿਊਲ ਜੋੜੀ ਗਈ, ਜਿਸ ਵਿੱਚ ਪਾਏ ਗਏ ਕਾਨੂੰਨਾਂ ਨੂੰ ਕੋਰਟ 'ਚ ਚੈਲੰਜ ਕਰਨਾ ਔਖਾ ਹੋ ਗਿਆ।
ਅੱਛਾ, ਸਮਝ ਗਿਆ।
ਇਹ ਤਾਂ ਹੋ ਗਿਆ ਜ਼ਮੀਨੀ ਸੁਧਾਰਾਂ ਦਾ ਮਸਲਾ। ਤੁਸੀਂ ਕਿਹਾ ਸੀ ਦੋ ਕਾਰਨ ਸੀ।
ਹਾਂ, ਦੂਜਾ ਕਾਰਨ ਸੀ ਬੋਲਣ ਤੇ ਆਪਣੇ ਵਿਚਾਰ ਪ੍ਰਗਟ ਕਰਨ ਦੀ ਆਜ਼ਾਦੀ, ਯਾਨੀ freedom of speech and expression, ਜਿਹੜਾ ਆਰਟੀਕਲ ਉੱਨੀ ਇੱਕ ਏ ਵਿੱਚ ਹੈ।
ਹਾਂਜੀ।
ਕੁਝ ਕੋਰਟ ਦੇ ਫੈਸਲਿਆਂ ਨੇ ਨਾ ਇਸ ਆਜ਼ਾਦੀ ਦੀ ਬਹੁਤ ਖੁੱਲੀ ਵਿਆਖਿਆ ਕਰ ਦਿੱਤੀ ਸੀ, ਤਾਂ ਸਰਕਾਰ ਨੂੰ ਲੱਗਾ ਕਿ ਜੇ ਦੇਸ਼ 'ਚ ਸ਼ਾਂਤੀ ਬਣਾਈ ਰੱਖਣੀ ਹੈ, ਪਬਲਿਕ ਆਰਡਰ, ਨੈਤਿਕਤਾ ਕਾਇਮ ਰੱਖਣੀ ਹੈ, ਦੇਸ਼ ਦੀ ਸੁਰੱਖਿਆ ਦਾ ਖਿਆਲ ਰੱਖਣਾ ਹੈ ਜਾਂ ਦੂਜੇ ਦੇਸ਼ਾਂ ਨਾਲ ਦੋਸਤੀ ਬਣਾਈ ਰੱਖਣੀ ਹੈ, ਤਾਂ ਇਸ ਆਜ਼ਾਦੀ ਤੇ ਕੁਝ ਵਾਜਿਬ ਰੋਕਾਂ ਲਗਾਉਣੀਆਂ ਜ਼ਰੂਰੀ ਹਨ।
ਮਤਲਬ ਜੇ ਕੋਈ ਭੜਕਾਊ ਭਾਸ਼ਣ ਦੇਵੇ ਤਾਂ ਉਸ ਨੂੰ ਰੋਕਿਆ ਜਾ ਸਕੇ?
ਬਿਲਕੁਲ ਉਹੀ ਗੱਲ। ਸੋ ਪਹਿਲੀ ਸੋਧ ਨਾਲ ਆਰਟੀਕਲ ਉੱਨੀ ਦੋ ਨੂੰ ਬਦਲਿਆ ਗਿਆ ਤੇ ਇਹ ਸਪਸ਼ਟ ਕੀਤਾ ਗਿਆ ਕਿ ਕਿਹੜੇ-ਕਿਹੜੇ ਆਧਾਰਾਂ ਤੇ ਇਸ ਆਜ਼ਾਦੀ ਤੇ ਵਾਜਿਬ ਰੋਕਾਂ, ਰੀਜ਼ਨੇਬਲ ਰਿਸਟ੍ਰਿਕਸ਼ਨਸ ਲਗਾਈਆਂ ਜਾ ਸਕਦੀਆਂ ਨੇ।
ਹੂੰ
ਇੱਥੇ ਦੇਖਣ ਵਾਲੀ ਗੱਲ ਇਹ ਹੈ ਕਿ ਕਿੰਨੀ ਜਲਦੀ ਇਹ ਸਮਝ ਆ ਗਈ ਕਿ ਸੰਵਿਧਾਨ ਦੇ ਆਦਰਸ਼ਾਂ ਤੇ ਜ਼ਮੀਨੀ ਹਕੀਕਤਾਂ 'ਚ ਇੱਕ ਸੰਤੁਲਨ ਬਣਾਉਣਾ ਪੈਣਾ ਹੈ। ਇਹ ਸਿਰਫ ਕਾਨੂੰਨੀ ਮਸਲਾ ਨਹੀਂ ਸੀ, ਇਹ ਵਿਚਾਰਧਾਰਾ ਦਾ ਵੀ ਸਵਾਲ ਸੀ ਕਿ ਕੀ ਇੱਕ ਬੰਦੇ ਦੇ ਹੱਕ, ਜਿਵੇਂ ਜਾਇਦਾਦ ਜਾਂ ਬੋਲਣ ਦੀ ਪੂਰੀ ਆਜ਼ਾਦੀ, ਸਮਾਜ ਦੇ ਭਲੇ ਤੋਂ ਉੱਪਰ ਹਨ?
ਤੇ ਜਿਵੇਂ ਸਰੋਤ ਦੱਸਦੇ ਨੇ, ਇਹ ਤਾਂ ਸਿਰਫ ਸ਼ੁਰੂਆਤ ਸੀ। ਇਹ ਸੋਧਾਂ ਦਾ ਸਿਲਸਿਲਾ ਤਾਂ ਰੁਕਿਆ ਹੀ ਨਹੀਂ। ਦੋ ਹਜ਼ਾਰ ਪੱਚੀ ਤੱਕ ਆਉਂਦੇ-ਆਉਂਦੇ ਇੱਕ ਸੌ ਛੇ ਤੋਂ ਵੱਧ ਸੋਧਾਂ ਹੋ ਚੁੱਕੀਆਂ ਨੇ। ਇਹ ਤਾਂ ਬਹੁਤ ਵੱਡੀ ਗਿਣਤੀ ਹੈ।
ਹਾਂਜੀ, ਹੈ ਤਾਂ ਸਹੀ।
ਇਸ ਦਾ ਕੀ ਮਤਲਬ ਕੱਢੀਏ? ਕਿ ਸਾਡਾ ਸੰਵਿਧਾਨ ਕਮਜ਼ੋਰ ਸੀ ਜਿਸ ਨੂੰ ਵਾਰ-ਵਾਰ ਬਦਲਣਾ ਪਿਆ, ਜਾਂ ਇਹਦੀ ਕੋਈ ਤਾਕਤ ਹੈ ਇਹਦੇ 'ਚ?
ਮੇਰੇ ਖਿਆਲ 'ਚ ਨਾ ਇਹ ਕਮਜ਼ੋਰੀ ਨਹੀਂ, ਇਹ ਸੰਵਿਧਾਨ ਦੀ ਤਾਕਤ ਹੈ, ਉਹਦੀ ਲਚਕਤਾ ਹੈ, ਉਹਦਾ ਜਿਉਂਦੇ ਹੋਣ ਦਾ ਸਬੂਤ ਹੈ। ਇਸ ਨੂੰ ਅਕਸਰ ਜੀਵਿਤ ਦਸਤਾਵੇਜ਼, ਲਿਵਿੰਗ ਡਾਕੂਮੈਂਟ ਕਿਹਾ ਜਾਂਦਾ ਹੈ।
ਹਾਂ, ਇਹ ਸ਼ਬਦ ਸੁਣਿਆ ਹੈ।
ਤੇ ਇਹ ਸੋਧਾਂ ਐਸੇ ਗੱਲ ਦਾ ਸਬੂਤ ਨੇ। ਦੇਖੋ, ਸਮਾਜ ਕਦੇ ਇੱਕ ਥਾਂ ਖੜਾ ਨਹੀਂ ਰਹਿੰਦਾ। ਸਮਾਂ ਬਦਲਦਾ ਹੈ, ਨਵੀਆਂ ਲੋੜਾਂ ਪੈਦਾ ਹੁੰਦੀਆਂ ਨੇ, ਨਵੀਆਂ ਚੁਣੌਤੀਆਂ ਆਉਂਦੀਆਂ ਨੇ, ਲੋਕਾਂ ਦੀਆਂ ਸੋਚਾਂ ਬਦਲਦੀਆਂ ਨੇ। ਜੇ ਕੋਈ ਸੰਵਿਧਾਨ ਬਿਲਕੁਲ ਪੱਥਰ ਤੇ ਲਕੀਰ ਹੋਵੇ, ਜਿਹੜਾ ਬਦਲ ਹੀ ਨਾ ਸਕੇ, ਤਾਂ ਉਹ ਜਾਂ ਤਾਂ ਟੁੱਟ ਜਾਵੇਗਾ ਜਾਂ ਬੇਕਾਰ ਹੋ ਜਾਵੇਗਾ।
ਹੂੰ ਸਹੀ ਗੱਲ ਹੈ।
ਸਾਡੇ ਸੰਵਿਧਾਨ ਬਣਾਉਣ ਵਾਲੇ ਇਹ ਗੱਲ ਜਾਣਦੇ ਸੀ। ਇਸੇ ਲਈ ਉਹਨਾਂ ਨੇ ਇਹਦੇ 'ਚ ਸੋਧ ਕਰਨ ਦਾ ਤਰੀਕਾ ਰੱਖਿਆ, ਜਿਹੜਾ ਨਾ ਤਾਂ ਬਹੁਤ ਸੌਖਾ ਹੈ ਤੇ ਨਾ ਹੀ ਬਹੁਤ ਔਖਾ।
ਹਾਂ, ਇੱਕ ਸੰਤੁਲਨ ਹੈ।
ਹਾਂਜੀ, ਤੇ ਇਹ ਜਿਹੜੀਆਂ ਇੱਕ ਸੌ ਛੇ ਤੋਂ ਵੱਧ ਸੋਧਾਂ ਹੋਈਆਂ ਨੇ, ਇਹ ਦੱਸਦੀਆਂ ਨੇ ਕਿ ਭਾਰਤ ਨੇ ਬਦਲਦੇ ਸਮੇਂ ਮੁਤਾਬਿਕ ਆਪਣੇ ਆਪ ਨੂੰ ਢਾਲਣ ਦੀ ਕੋਸ਼ਿਸ਼ ਕੀਤੀ ਹੈ, ਜਿਵੇਂ ਪੰਚਾਇਤੀ ਰਾਜ ਵਾਲੀ ਤਿਹੱਤਰਵੀਂ ਤੇ ਚੁਹੱਤਰਵੀਂ ਸੋਧ ਜਾਂ ਸਿੱਖਿਆ ਦੇ ਅਧਿਕਾਰ ਨੂੰ ਬੁਨਿਆਦੀ ਹੱਕ ਬਣਾਉਣ ਵਾਲੀ ਛਿਆਸੀਵੀਂ ਸੋਧ।
ਹਾਂ, ਇਹ ਤਾਂ ਬਹੁਤ ਅਹਿਮ ਸੋਧਾ ਸੀ।
ਹਾਂ, ਪਰ ਇਹ ਵੀ ਸੱਚ ਹੈ ਕਿ ਕੁਝ ਸੋਧਾਂ ਤੇ ਬਹੁਤ ਵਿਵਾਦ ਵੀ ਹੋਇਆ, ਜਿਵੇਂ ਐਮਰਜੈਂਸੀ ਵੇਲੇ ਹੋਈ ਬਿਆਲੀਵੀਂ ਸੋਧ। ਉਸ ਨਾਲ ਇਹ ਬਹਿਸ ਵੀ ਛਿੜੀ ਕਿ ਸੋਧ ਕਰਨ ਦੀ ਤਾਕਤ ਦੀ ਵੀ ਕੋਈ ਹੱਦ ਹੋਣੀ ਚਾਹੀਦੀ ਹੈ ਜਾਂ ਨਹੀਂ।
ਬਿਲਕੁਲ, ਬਿਆਲੀਵੀਂ ਸੋਧ ਤਾਂ ਬਹੁਤ ਚਰਚਾ 'ਚ ਰਹੀ ਹੈ।
ਖੈਰ, ਆਪਾਂ ਸੰਵਿਧਾਨ ਦੇ ਵਿਕਾਸ ਦੀ ਗੱਲ ਕਰ ਰਹੇ ਸੀ, ਪਰ ਉਸੇ ਸਮੇਂ ਭਾਰਤ ਦਾ ਅੰਦਰੂਨੀ ਨਕਸ਼ਾ ਵੀ ਬਦਲ ਰਿਹਾ ਸੀ। ਰਾਜਨੀਤੀ, ਕਾਨੂੰਨ ਦੇ ਨਾਲ-ਨਾਲ ਦੇਸ਼ ਦੇ ਪ੍ਰਸ਼ਾਸਨ ਦੇ ਢਾਂਚੇ 'ਚ ਕੀ ਵੱਡੇ ਬਦਲਾਅ ਆਏ? ਸਰੋਤਾਂ 'ਚ ਉੱਨੀ ਸੌ ਛਪੰਨ ਦੇ ਰਾਜ ਪੁਨਰਗਠਨ ਐਕਟ ਦਾ ਖਾਸ ਜ਼ਿਕਰ ਹੈ। ਇਹ ਕੀ ਸੀ? ਇਹਦੀ ਲੋੜ ਕਿਉਂ ਪਈ?
ਨਹੀਂ, ਇਹ ਸਿਰਫ ਨਕਸ਼ੇ ਤੇ ਲਕੀਰਾਂ ਮਾਰਨ ਦੀ ਗੱਲ ਨਹੀਂ ਸੀ। ਇਹ ਭਾਰਤ ਦੇ ਸੰਘੀ ਢਾਂਚੇ ਯਾਨੀ ਫੈਡਰਲ ਸਟਰਕਚਰ ਤੇ ਦੇਸ਼ ਦੀ ਏਕਤਾ ਲਈ ਬਹੁਤ ਹੀ ਜ਼ਰੂਰੀ ਤੇ ਕਹਿ ਲਓ ਨਾਜ਼ੁਕ ਕਦਮ ਸੀ।
ਅੱਛਾ।
ਦੇਖੋ, ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਇੱਕ ਪਾਸੇ ਬ੍ਰਿਟਿਸ਼ ਇੰਡੀਆ ਦੇ ਸੂਬੇ ਸੀ, ਦੂਜੇ ਪਾਸੇ ਲਗਭਗ ਪੰਜ ਸੌ ਸੱਠ ਦੇਸੀ ਰਿਆਸਤਾਂ। ਸਰਦਾਰ ਪਟੇਲ ਨੇ ਬੜੀ ਸਿਆਣਪ ਨਾਲ ਇਹਨਾਂ ਰਿਆਸਤਾਂ ਨੂੰ ਭਾਰਤ 'ਚ ਮਿਲਾਇਆ। ਪਰ ਜਿਹੜੇ ਰਾਜ ਬਣੇ ਨਾ ਉਦੋਂ, ਜਿਨ੍ਹਾਂ ਨੂੰ ਪਾਰਟ A, B, C, D ਕਿਹਾ ਜਾਂਦਾ ਸੀ, ਉਹਨਾਂ ਦੀਆਂ ਹੱਦਾਂ ਬਸ ਇਤਿਹਾਸਿਕ ਕਾਰਨਾਂ ਕਰਕੇ ਜਾਂ ਅੰਗਰੇਜ਼ਾਂ ਦੀ ਸਹੂਲਤ ਮੁਤਾਬਿਕ ਬਣੀਆਂ ਹੋਈਆਂ ਸੀ।
ਹਾਂ, ਉਹ ਲੋਕਾਂ ਦੀ ਭਾਸ਼ਾ ਜਾਂ ਸੱਭਿਆਚਾਰ ਦੇ ਹਿਸਾਬ ਨਾਲ ਨਹੀਂ ਸੀ।
ਬਿਲਕੁਲ। ਤੇ ਆਜ਼ਾਦੀ ਤੋਂ ਪਹਿਲਾਂ ਹੀ ਕਾਂਗਰਸ ਨੇ ਵਾਅਦਾ ਕੀਤਾ ਸੀ ਕਿ ਆਜ਼ਾਦੀ ਤੋਂ ਬਾਅਦ ਭਾਸ਼ਾ ਦੇ ਆਧਾਰ ਤੇ ਸੂਬੇ ਬਣਾਵਾਂਗੇ। ਆਜ਼ਾਦੀ ਮਿਲਣ ਤੋਂ ਬਾਅਦ ਇਹ ਮੰਗ ਬਹੁਤ ਜ਼ੋਰ ਫੜ ਗਈ, ਖਾਸ ਕਰਕੇ ਦੱਖਣੀ ਭਾਰਤ 'ਚ ਤੇਲਗੂ, ਤਾਮਿਲ, ਕੰਨੜ, ਮਲਿਆਲਮ ਬੋਲਣ ਵਾਲੇ ਲੋਕ ਆਪਣੇ ਵੱਖਰੇ ਸੂਬੇ ਚਾਹੁੰਦੇ ਸੀ।
ਤੇ ਫਿਰ ਉਹ ਪੋਟੀ ਸ਼੍ਰੀ ਰਾਮੁਲੂ ਵਾਲੀ ਘਟਨਾ ਹੋਈ ਸੀ।
ਹਾਂਜੀ, ਉੱਨੀ ਸੌ ਬਵੰਜਾ ਵਿੱਚ ਜਦੋਂ ਤੇਲਗੂ ਭਾਸ਼ੀ ਰਾਜ ਆਂਧਰਾ ਦੀ ਮੰਗ ਲਈ ਪੋਟੀ ਸ਼੍ਰੀ ਰਾਮੁਲੂ ਜੀ ਨੇ ਮਰਨ ਵਰਤ ਰੱਖਿਆ ਤੇ ਉਹਨਾਂ ਦੀ ਮੌਤ ਹੋ ਗਈ, ਤਾਂ ਬਹੁਤ ਹਿੰਸਾ ਹੋਈ। ਇਸ ਨਾਲ ਸਰਕਾਰ ਨੂੰ ਇਸ ਮੁੱਦੇ ਤੇ ਗੰਭੀਰ ਹੋਣਾ ਪਿਆ।
ਤਾਂ ਫਿਰ ਸਰਕਾਰ ਨੇ ਕੀ ਕੀਤਾ? ਇਸ ਐਕਟ ਨੇ ਕੀਤਾ ਕੀ ਅਸਲ ਵਿੱਚ?
ਪ੍ਰਧਾਨਗੀ ਹੇਠ ਇੱਕ ਕਮਿਸ਼ਨ ਬਣਾਇਆ, ਸਟੇਟਸ ਰੀਆਰਗੇਨਾਈਜੇਸ਼ਨ ਕਮਿਸ਼ਨ, ਐਸ ਆਰ ਸੀ। ਇਸ ਕਮਿਸ਼ਨ ਨੇ ਪੂਰੇ ਦੇਸ਼ ਦਾ ਦੌਰਾ ਕੀਤਾ, ਲੋਕਾਂ ਨੂੰ ਮਿਲੇ ਤੇ ਉੱਨੀ ਸੌ ਪਚਵੰਜਾ ਚ ਆਪਣੀ ਰਿਪੋਰਟ ਦਿੱਤੀ।
ਅੱਛਾ।
ਇਸ ਰਿਪੋਰਟ ਦੇ ਆਧਾਰ ਤੇ ਉੱਨੀ ਸੌ ਛਪੰਜਾ ਵਿੱਚ ਰਾਜ ਪੁਨਰਗਠਨ ਐਕਟ ਪਾਸ ਹੋਇਆ। ਇਸ ਨੇ ਭਾਰਤ ਦਾ ਅੰਦਰੂਨੀ ਨਕਸ਼ਾ ਬਿਲਕੁਲ ਬਦਲ ਦਿੱਤਾ। ਉਹ ਜਿਹੜੀਆਂ A, B, C, D ਕੈਟਾਗਰੀਆਂ ਸੀ, ਉਹ ਖਤਮ ਕਰ ਦਿੱਤੀਆਂ ਤੇ ਚੌਦਾਂ ਰਾਜ ਤੇ ਛੇ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਏ ਗਏ।
ਤੇ ਇਹਨਾਂ ਦੀਆਂ ਹੱਦਾਂ ਭਾਸ਼ਾ ਦੇ ਆਧਾਰ ਤੇ ਸੀ?
ਹਾਂ, ਮੁੱਖ ਤੌਰ ਤੇ ਭਾਸ਼ਾਈ ਆਧਾਰ ਤੇ, ਜਿਵੇਂ ਆਂਧਰਾ ਪ੍ਰਦੇਸ਼ ਤੇਲਗੂ, ਤਾਮਿਲਨਾਡੂ ਤਾਮਿਲ, ਕਰਨਾਟਕ ਉਦੋਂ ਮਾਈਸੂਰ ਕੰਨੜ, ਕੇਰਲ ਮਲਿਆਲਮ, ਇਹ ਸਭ ਬਣੇ। ਇਹਦਾ ਮਕਸਦ ਸੀ ਕਿ ਭਾਰਤ ਦੀ ਭਾਸ਼ਾਈ ਤੇ ਸੱਭਿਆਚਾਰਕ ਵੰਨ-ਸੁਵੰਨਤਾ ਨੂੰ ਮਾਨਤਾ ਮਿਲੇ, ਲੋਕਾਂ ਦੀਆਂ ਭਾਵਨਾਵਾਂ ਸ਼ਾਂਤ ਹੋਣ ਤੇ ਸਰਕਾਰੀ ਕੰਮਕਾਜ ਲੋਕਾਂ ਦੀ ਭਾਸ਼ਾ 'ਚ ਹੋ ਸਕੇ।
ਪਰ ਸਿਰਫ ਭਾਸ਼ਾ ਹੀ ਦੇਖੀ ਗਈ ਜਾਂ ਹੋਰ ਵੀ ਕੁਝ?
ਨਹੀਂ, ਸਿਰਫ ਭਾਸ਼ਾ ਨਹੀਂ। ਕਮਿਸ਼ਨ ਨੇ ਪ੍ਰਸ਼ਾਸਨਿਕ ਸਹੂਲਤ, ਰਾਜ ਦੀ ਆਰਥਿਕ ਸਥਿਤੀ ਤੇ ਸਭ ਤੋਂ ਵੱਧ ਦੇਸ਼ ਦੀ ਏਕਤਾ ਤੇ ਸੁਰੱਖਿਆ ਦਾ ਵੀ ਧਿਆਨ ਰੱਖਿਆ।
ਪਰ ਇਸ ਨਾਲ ਕੇਂਦਰ ਤੇ ਰਾਜਾਂ ਦੇ ਰਿਸ਼ਤਿਆਂ ਤੇ ਕੀ ਅਸਰ ਪਿਆ? ਕੀ ਰਾਜ ਹੁਣ ਜ਼ਿਆਦਾ ਤਾਕਤਵਰ ਹੋ ਗਏ ਸੀ?
ਦੇਖੋ, ਇਸ ਨਾਲ ਭਾਰਤ ਦਾ ਜਿਹੜਾ ਸੰਘੀ ਢਾਂਚਾ ਸੀ, ਉਹ ਹੋਰ ਸਾਫ਼ ਹੋਇਆ।
ਰਾਜਾਂ ਨੂੰ ਆਪਣੀ ਭਾਸ਼ਾ ਤੇ ਸੱਭਿਆਚਾਰ ਦੇ ਆਧਾਰ ਤੇ ਇੱਕ ਪਛਾਣ ਮਿਲੀ, ਜਿਸ ਨਾਲ ਉਹਨਾਂ ਦੀ ਖੁਦਮੁਖਤਿਆਰੀ ਦੀ ਭਾਵਨਾ ਵਧੀ।
ਹਾਂਜੀ।
ਪਰ ਨਾਲ ਹੀ ਜਿਵੇਂ ਸੰਵਿਧਾਨ ਬਣਾਉਣ ਵਾਲੇ ਸੋਚਦੇ ਸੀ, ਉਵੇਂ ਹੀ ਉੱਨੀ ਸੌ ਛਪੰਜਾ ਦੇ ਲੀਡਰ ਵੀ ਦੇਸ਼ ਦੀ ਏਕਤਾ ਨੂੰ ਲੈ ਕੇ ਬਹੁਤ ਚਿੰਤਿਤ ਸੀ। ਇਸੇ ਲਈ ਭਾਰਤ ਦੇ ਸਿਸਟਮ ਨੂੰ ਅਰਧ ਸੰਘੀ, ਕੁਆਸੀ ਫੈਡਰਲ ਜਾਂ ਮਜ਼ਬੂਤ ਕੇਂਦਰ ਵਾਲਾ ਸੰਘਵਾਦ ਕਿਹਾ ਜਾਂਦਾ ਹੈ।
ਯਾਨੀ ਕਿ ਤਾਕਤਾਂ ਵੰਡੀਆਂ ਹੋਈਆਂ ਨੇ, ਪਰ ਕੇਂਦਰ ਜ਼ਿਆਦਾ ਮਜ਼ਬੂਤ ਹੈ।
ਬਿਲਕੁਲ, ਸ਼ਕਤੀਆਂ ਕੇਂਦਰ ਤੇ ਰਾਜਾਂ 'ਚ ਵੰਡੀਆਂ ਨੇ, ਜਿਵੇਂ ਸੰਵਿਧਾਨ ਦੀਆਂ ਲਿਸਟਾਂ 'ਚ ਲਿਖਿਆ ਹੈ, ਪਰ ਕਈ ਜ਼ਰੂਰੀ ਮਾਮਲਿਆਂ 'ਚ, ਖਾਸ ਕਰਕੇ ਦੇਸ਼ ਦੀ ਸੁਰੱਖਿਆ ਜਾਂ ਐਮਰਜੈਂਸੀ ਵੇਲੇ, ਕੇਂਦਰ ਸਰਕਾਰ ਕੋਲ ਜ਼ਿਆਦਾ ਤਾਕਤ ਹੈ। ਜਿਵੇਂ ਰਾਜਪਾਲ ਦੀ ਨਿਯੁਕਤੀ, ਆਲ ਇੰਡੀਆ ਸਰਵਿਸਿਜ਼, ਐਮਰਜੈਂਸੀ ਲਾਉਣ ਦੀ ਤਾਕਤ, ਇਹ ਸਭ ਕੇਂਦਰ ਨੂੰ ਮਜ਼ਬੂਤ ਬਣਾਉਂਦੀਆਂ ਨੇ।
ਤਾਂ ਮਕਸਦ ਸੀ ਕਿ ਦੇਸ਼ ਇਕੱਠਾ ਰਹੇ।
ਹਾਂਜੀ, ਸੋਚ ਇਹ ਸੀ ਕਿ ਭਾਰਤ ਵਰਗੇ ਵੱਡੇ ਤੇ ਵੰਨ-ਸੁਵੰਨੇ ਦੇਸ਼ ਨੂੰ ਜੋੜ ਕੇ ਰੱਖਣ ਲਈ ਇੱਕ ਮਜ਼ਬੂਤ ਕੇਂਦਰ ਜ਼ਰੂਰੀ ਹੈ, ਤਾਂ ਕਿ ਵੱਖ ਹੋਣ ਦੀਆਂ ਕੋਸ਼ਿਸ਼ਾਂ ਨੂੰ ਰੋਕਿਆ ਜਾ ਸਕੇ। ਸੋ ਰਾਜ ਪੁਨਰਗਠਨ ਨੇ ਭਾਸ਼ਾਈ ਪਛਾਣ ਨੂੰ ਮਾਨਤਾ ਦਿੱਤੀ, ਪਰ ਕੇਂਦਰ ਦੀ ਤਾਕਤ ਨੂੰ ਵੀ ਬਣਾਈ ਰੱਖਿਆ।
ਸਮਝ ਗਿਆ। ਅਸੀਂ ਕਾਨੂੰਨ ਦੀ ਗੱਲ ਕੀਤੀ, ਰਾਜਨੀਤੀ ਦੀ, ਪ੍ਰਸ਼ਾਸਨ ਦੀ, ਪਰ ਆਖਰਕਾਰ ਇਹ ਸਭ ਕੁਝ ਇੱਕ ਆਮ ਬੰਦੇ ਲਈ, ਇੱਕ ਆਮ ਨਾਗਰਿਕ ਲਈ ਕੀ ਮਾਇਨੇ ਰੱਖਦਾ ਸੀ? ਸੰਵਿਧਾਨ ਲਾਗੂ ਹੋਣ ਨਾਲ ਆਮ ਭਾਰਤੀ ਦੀ ਜ਼ਿੰਦਗੀ ਤੇ ਕੀ ਅਸਰ ਪਿਆ? ਉਹਨੂੰ ਅਸਲ 'ਚ ਕੀ ਮਿਲਿਆ?
ਇਹ ਸਭ ਤੋਂ ਜ਼ਰੂਰੀ ਸਵਾਲ ਹੈ, ਕਿਉਂਕਿ ਕੋਈ ਵੀ ਸਿਸਟਮ ਉਦੋਂ ਹੀ ਕਾਮਯਾਬ ਹੁੰਦਾ ਹੈ ਜਦੋਂ ਉਹ ਆਮ ਲੋਕਾਂ ਦੀ ਜ਼ਿੰਦਗੀ ਨੂੰ ਚੰਗਾ ਬਣਾਵੇ। ਮੇਰੇ ਖਿਆਲ 'ਚ ਸੰਵਿਧਾਨ ਦੀ ਸਭ ਤੋਂ ਵੱਡੀ ਗੱਲ ਸ਼ਾਇਦ ਇਹੀ ਸੀ ਕਿ ਇਸਨੇ ਸਦੀਆਂ ਤੋਂ ਦੱਬੇ ਕੁਚਲੇ ਆਮ ਭਾਰਤੀ ਨੂੰ ਇੱਕਦਮ ਰਾਜਨੀਤੀ ਦੇ ਕੇਂਦਰ 'ਚ ਲਿਆ ਖੜਾ ਕੀਤਾ।
ਉਹ ਕਿਵੇਂ?
ਇਸਨੇ ਹਰ ਨਾਗਰਿਕ ਨੂੰ ਬਿਨਾਂ ਕਿਸੇ ਭੇਦਭਾਵ ਦੇ ਕੁਝ ਬੁਨਿਆਦੀ ਅਧਿਕਾਰ ਦਿੱਤੇ, ਫੰਡਾਮੈਂਟਲ ਰਾਈਟਸ, ਜਿਹੜੇ ਸੰਵਿਧਾਨ ਦੇ ਭਾਗ ਤਿੰਨ ਵਿੱਚ ਨੇ। ਤੇ ਇਹ ਸਿਰਫ ਕਾਗਜ਼ੀ ਗੱਲਾਂ ਨਹੀਂ ਸੀ, ਇਹਨਾਂ ਨੂੰ ਕੋਰਟਾਂ ਲਾਗੂ ਕਰਵਾ ਸਕਦੀਆਂ ਸੀ।
ਹਾਂਜੀ, ਜਿਵੇਂ ਬਰਾਬਰੀ ਦਾ ਹੱਕ।
ਬਿਲਕੁਲ, ਜਿਵੇਂ ਕਾਨੂੰਨ ਦੇ ਸਾਹਮਣੇ ਸਾਰੇ ਬਰਾਬਰ, ਰਾਈਟ ਟੂ ਇਕੁਐਲਿਟੀ, ਆਰਟੀਕਲ ਚੌਦਾਂ। ਕਿਸੇ ਨਾਲ ਧਰਮ, ਜਾਤ, ਲਿੰਗ ਦੇ ਆਧਾਰ ਤੇ ਵਿਤਕਰਾ ਨਹੀਂ ਹੋਵੇਗਾ, ਆਰਟੀਕਲ ਪੰਦਰਾਂ। ਛੂਤ-ਛਾਤ ਖਤਮ, ਆਰਟੀਕਲ ਸਤਾਰਾਂ। ਇਹ ਕਿੰਨੀ ਵੱਡੀ ਗੱਲ ਸੀ।
ਹਾਂ, ਇਹ ਤਾਂ ਬਹੁਤ ਵੱਡੀ ਸਮਾਜਿਕ ਬੁਰਾਈ ਸੀ।
ਫਿਰ ਬੋਲਣ ਦੀ ਆਜ਼ਾਦੀ, ਆਰਟੀਕਲ ਉੱਨੀ, ਜੀਣ ਦਾ ਹੱਕ ਤੇ ਨਿੱਜੀ ਆਜ਼ਾਦੀ ਦਾ ਹੱਕ, ਆਰਟੀਕਲ ਇੱਕੀ, ਆਪਣੇ ਧਰਮ ਨੂੰ ਮੰਨਣ ਦੀ ਆਜ਼ਾਦੀ, ਆਰਟੀਕਲ ਪੱਚੀ ਤੋਂ ਅਠਾਈ। ਇਹ ਹੱਕ ਲੋਕਾਂ ਲਈ ਇੱਕ ਢਾਲ ਬਣੇ, ਉਹਨਾਂ ਨੂੰ ਹਿੰਮਤ ਦਿੱਤੀ ਕਿ ਉਹ ਸਰਕਾਰ ਦੇ ਸਾਹਮਣੇ ਵੀ ਖੜ ਸਕਦੇ ਨੇ ਤੇ ਉਹਨਾਂ ਦੇ ਸਵੈ ਮਾਣ ਨੂੰ ਯਕੀਨੀ ਬਣਾਇਆ।
ਇਹ ਤਾਂ ਹੋ ਗਏ ਫੰਡਾਮੈਂਟਲ ਰਾਈਟਸ, ਜਿਨ੍ਹਾਂ ਲਈ ਕੋਰਟ ਜਾ ਸਕਦੇ ਹਾਂ, ਪਰ ਸਰੋਤਾਂ 'ਚ Directive Principles of State Policy ਦਾ ਵੀ ਜ਼ਿਕਰ ਹੈ, ਯਾਨੀ ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤ। ਇਹ ਕੀ ਚੀਜ਼ ਸੀ? ਇਹਨਾਂ ਦਾ ਕੀ ਫਾਇਦਾ ਜੇ ਇਹਨਾਂ ਲਈ ਕੋਰਟ ਨਹੀਂ ਜਾ ਸਕਦੇ?
ਹਾਂ, ਇਹ ਡਾਇਰੈਕਟਿਵ ਪ੍ਰਿੰਸੀਪਲ ਸੰਵਿਧਾਨ ਦੇ ਭਾਗ ਚਾਰ ਵਿੱਚ ਨੇ ਤੇ ਭਾਰਤੀ ਸੰਵਿਧਾਨ ਦੀ ਇੱਕ ਖਾਸ ਗੱਲ ਨੇ। ਇਹ ਸੱਚ ਹੈ ਕਿ ਇਹਨਾਂ ਨੂੰ ਕੋਰਟ ਲਾਗੂ ਨਹੀਂ ਕਰਵਾ ਸਕਦੀ, ਨਾਨ ਜਸਟੀਸ਼ੀਏਬਲ, ਪਰ ਇਹਦਾ ਮਤਲਬ ਇਹ ਨਹੀਂ ਕਿ ਇਹ ਬੇਕਾਰ ਨੇ।
ਅੱਛਾ।
ਅਸਲ ਵਿੱਚ ਇਹ ਦੇਸ਼ ਦਾ ਸ਼ਾਸਨ ਚਲਾਉਣ ਲਈ ਬੁਨਿਆਦੀ ਸਿਧਾਂਤ ਨੇ।
ਇਹ ਸਰਕਾਰਾਂ ਲਈ, ਚਾਹੇ ਕੇਂਦਰ ਦੀ ਹੋਵੇ ਜਾਂ ਰਾਜਾਂ ਦੀ, ਇੱਕ ਤਰ੍ਹਾਂ ਦੇ ਗਾਈਡਲਾਈਨਜ਼ ਨੇ, ਨਿਰਦੇਸ਼ ਨੇ ਕਿ ਤੁਸੀਂ ਜਦੋਂ ਕਾਨੂੰਨ ਜਾਂ ਪਾਲਿਸੀਆਂ ਬਣਾਉਣੀਆਂ ਨੇ ਤਾਂ ਕਿਹੜੇ ਮਕਸਦਾਂ ਨੂੰ ਧਿਆਨ 'ਚ ਰੱਖਣਾ ਹੈ।
ਕੀ ਮਕਸਦ ਸੀ ਇਹਨਾਂ ਦਾ?
ਮੁੱਖ ਮਕਸਦ ਸੀ ਭਾਰਤ ਨੂੰ ਇੱਕ ਲੋਕ ਕਲਿਆਣਕਾਰੀ ਰਾਜ, ਵੈਲਫੇਅਰ ਸਟੇਟ ਬਣਾਉਣਾ, ਜਿੱਥੇ ਸਿਰਫ ਵੋਟਾਂ ਵਾਲਾ ਲੋਕਤੰਤਰ ਨਾ ਹੋਵੇ, ਸਗੋਂ ਸਮਾਜਿਕ ਤੇ ਆਰਥਿਕ ਲੋਕਤੰਤਰ ਵੀ ਹੋਵੇ, ਮਤਲਬ ਸਮਾਜਿਕ ਤੇ ਆਰਥਿਕ ਨਿਆਂ ਹੋਵੇ।
ਇਹਨਾਂ ਵਿੱਚ ਕੀ ਕੀ ਸ਼ਾਮਿਲ ਸੀ?
ਇਹਨਾਂ ਵਿੱਚ ਬਹੁਤ ਕੁਝ ਸ਼ਾਮਿਲ ਸੀ, ਜਿਵੇਂ ਆਮਦਨ ਦੀ ਅਸਮਾਨਤਾ ਘਟਾਉਣਾ, ਸਾਰਿਆਂ ਨੂੰ ਰੋਜ਼ੀ ਰੋਟੀ ਦੇ ਬਰਾਬਰ ਮੌਕੇ ਦੇਣਾ, ਬਰਾਬਰ ਕੰਮ ਲਈ ਬਰਾਬਰ ਤਨਖਾਹ ਦੇਣਾ, ਮਜ਼ਦੂਰਾਂ ਦੀ ਸਿਹਤ ਦਾ ਖਿਆਲ ਰੱਖਣਾ, ਬੱਚਿਆਂ ਦੇ ਚੰਗੇ ਵਿਕਾਸ ਲਈ ਮੌਕੇ ਦੇਣਾ, ਪਿੰਡਾਂ 'ਚ ਪੰਚਾਇਤਾਂ ਬਣਾਉਣਾ।
ਹਾਂ, ਪੰਚਾਇਤਾਂ ਵਾਲੀ ਗੱਲ ਤਾਂ ਬਾਅਦ 'ਚ ਸੰਵਿਧਾਨਿਕ ਹੱਕ ਬਣ ਗਈ ਸੀ।
ਹਾਂਜੀ, ਤਿਹੱਤਰਵੀਂ ਸੋਧ ਨਾਲ। ਇਸ ਤੋਂ ਇਲਾਵਾ ਕੰਮ ਦਾ ਹੱਕ, ਸਿੱਖਿਆ ਦਾ ਹੱਕ, ਬੁਢਾਪੇ ਜਾਂ ਬਿਮਾਰੀ 'ਚ ਸਰਕਾਰੀ ਮਦਦ ਦਾ ਹੱਕ, ਇੱਕੋ ਜਿਹਾ ਸਿਵਲ ਕੋਡ ਬਣਾਉਣ ਦੀ ਕੋਸ਼ਿਸ਼ ਕਰਨਾ, ਵਾਤਾਵਰਣ ਦੀ ਸੁਰੱਖਿਆ ਕਰਨਾ।
ਤਾਂ ਮਤਲਬ ਸਰਕਾਰਾਂ ਦੀਆਂ ਬਹੁਤ ਸਾਰੀਆਂ ਪਾਲਿਸੀਆਂ ਇਹਨਾਂ ਤੋਂ ਪ੍ਰਭਾਵਿਤ ਹੋਈਆਂ ਹੋਣਗੀਆਂ?
ਬਿਲਕੁਲ, ਜਿਵੇਂ ਜ਼ਮੀਨੀ ਸੁਧਾਰ, ਬੈਂਕਾਂ ਦਾ nationalisation, minimum wage act, MNREGA, ਸਿੱਖਿਆ ਦਾ ਅਧਿਕਾਰ ਐਕਟ, ਇਹ ਸਭ ਕਿਤੇ ਨਾ ਕਿਤੇ ਇਹਨਾਂ ਡਾਇਰੈਕਟਿਵ ਪ੍ਰਿੰਸੀਪਲਸ ਤੋਂ ਹੀ ਪ੍ਰੇਰਿਤ ਨੇ। ਭਾਵੇਂ ਇਹਨਾਂ ਨੂੰ ਕਿੰਨਾ ਕੁ ਲਾਗੂ ਕੀਤਾ ਗਿਆ ਹੈ, ਇਹ ਹਮੇਸ਼ਾ ਬਹਿਸ ਦਾ ਮੁੱਦਾ ਰਹਿੰਦਾ ਹੈ, ਪਰ ਇਹਨਾਂ ਨੇ ਸਰਕਾਰਾਂ ਲਈ ਇੱਕ ਟੀਚਾ ਤਾਂ ਜ਼ਰੂਰ ਤੈਅ ਕੀਤਾ ਹੈ।
ਠੀਕ ਹੈ, ਤਾਂ ਜੇਕਰ ਆਪਾਂ ਇਸ ਪੂਰੇ ਸਫ਼ਰ ਨੂੰ, ਜੋ ਉੱਨੀ ਸੌ ਪੰਜਾਹ 'ਚ ਸ਼ੁਰੂ ਹੋਇਆ ਤੇ ਅੱਜ ਤੱਕ ਚੱਲ ਰਿਹਾ ਹੈ, ਦੇਖੀਏ ਤਾਂ ਸੰਵਿਧਾਨ ਤੋਂ ਬਾਅਦ ਦੇ ਭਾਰਤ ਦੀ ਸਭ ਤੋਂ ਵੱਡੀ ਵਿਰਾਸਤ ਜਾਂ ਪ੍ਰਾਪਤੀ ਕੀ ਕਹੀ ਜਾ ਸਕਦੀ ਹੈ? ਇੰਨੇ ਸਾਲਾਂ ਬਾਅਦ ਸੰਵਿਧਾਨ ਨੇ ਭਾਰਤ ਨੂੰ ਕੀ ਦਿੱਤਾ?
ਇਹ ਬਹੁਤ ਵੱਡਾ ਸਵਾਲ ਹੈ, ਪਰ ਜੇ ਲੰਮੇ ਸਮੇਂ ਦੇ ਨਤੀਜਿਆਂ ਦੀ ਗੱਲ ਕਰੀਏ ਤਾਂ ਮੇਰੇ ਖਿਆਲ ਵਿੱਚ ਸਭ ਤੋਂ ਵੱਡੀ ਪ੍ਰਾਪਤੀ, ਜਿਸ ਤੇ ਸਾਰੇ ਸਰੋਤ ਵੀ ਸਹਿਮਤ ਨੇ, ਉਹ ਇਹ ਹੈ ਕਿ ਭਾਰਤ ਅੱਜ ਦੁਨੀਆ ਦਾ ਸਭ ਤੋਂ ਵੱਡਾ ਕੰਮ ਕਰਦਾ ਹੋਇਆ ਲੋਕਤੰਤਰ ਹੈ।
Largest functioning democracy.
ਹਾਂ, ਇਹ ਤਾਂ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਜਦੋਂ ਭਾਰਤ ਆਜ਼ਾਦ ਹੋਇਆ ਸੀ ਤਾਂ ਬਾਹਰਲੇ ਦੇਸ਼ਾਂ ਦੇ ਬਹੁਤ ਸਾਰੇ ਲੋਕਾਂ ਨੂੰ ਸ਼ੱਕ ਸੀ ਕਿ ਇੰਨੀ ਗਰੀਬੀ, ਅਨਪੜ੍ਹਤਾ ਤੇ ਇੰਨੀ ਵੰਨ-ਸੁਵੰਨਤਾ ਵਾਲਾ ਦੇਸ਼ ਲੋਕਤੰਤਰ ਨੂੰ ਚਲਾ ਸਕੇਗਾ? ਕਈ ਹੋਰ ਨਵੇਂ ਆਜ਼ਾਦ ਹੋਏ ਦੇਸ਼ਾਂ 'ਚ ਤਾਂ ਲੋਕਤੰਤਰ ਛੇਤੀ ਹੀ ਖਤਮ ਹੋ ਗਿਆ, ਤਾਨਾਸ਼ਾਹੀ ਆ ਗਈ ਜਾਂ ਫੌਜ ਨੇ ਕਬਜ਼ਾ ਕਰ ਲਿਆ।
ਹਾਂ, ਇਹ ਤਾਂ ਹੋਇਆ ਹੈ ਕਈ ਦੇਸ਼ਾਂ 'ਚ।
ਪਰ ਭਾਰਤ ਨੇ ਭਾਵੇਂ ਕੁਝ ਔਖੇ ਸਮੇਂ ਵੀ ਆਏ, ਜਿਵੇਂ ਐਮਰਜੈਂਸੀ, ਪਰ ਲੋਕਤੰਤਰੀ ਸਿਸਟਮ ਨੂੰ ਬਣਾਈ ਰੱਖਿਆ। ਲਗਾਤਾਰ ਚੋਣਾਂ ਹੁੰਦੀਆਂ ਨੇ, ਜੋ ਆਮ ਤੌਰ ਤੇ ਆਜ਼ਾਦ ਤੇ ਨਿਰਪੱਖ ਹੁੰਦੀਆਂ ਨੇ। ਸਰਕਾਰਾਂ ਸ਼ਾਂਤੀ ਨਾਲ ਬਦਲਦੀਆਂ ਨੇ। ਲੋਕਾਂ ਨੂੰ ਬੁਨਿਆਦੀ ਹੱਕ ਮਿਲੇ ਹੋਏ ਨੇ। ਨਿਆਂਪਾਲਿਕਾ ਆਜ਼ਾਦ ਹੈ। ਪ੍ਰੈਸ ਦੀ ਆਜ਼ਾਦੀ ਵੀ ਹੈ, ਭਾਵੇਂ ਚੁਣੌਤੀਆਂ ਨਾਲ ਹੀ ਸਹੀ।
ਤੇ ਇਹ ਸਭ ਸੰਵਿਧਾਨ ਕਰਕੇ ਹੀ ਸੰਭਵ ਹੋਇਆ।
ਹਾਂਜੀ, ਇਹ ਸਭ ਸੰਵਿਧਾਨ ਨੇ ਜੋ ਇੱਕ ਮਜ਼ਬੂਤ ਢਾਂਚਾ ਦਿੱਤਾ, ਜੋ ਸੰਸਥਾਵਾਂ ਬਣਾਈਆਂ, ਉਸੇ ਕਰਕੇ ਸੰਭਵ ਹੋ ਸਕਿਆ ਹੈ।
ਇਹ ਤਾਂ ਹੋ ਗਈ ਲੋਕਤੰਤਰੀ ਸਿਸਟਮ ਦੀ ਗੱਲ, ਪਰ ਕੀ ਸੰਵਿਧਾਨ ਨੇ ਕੁਝ ਖਾਸ ਕਦਰਾਂ ਕੀਮਤਾਂ, ਕੁਝ ਵੈਲਿਊਜ਼ ਨੂੰ ਵੀ ਭਾਰਤੀ ਸਮਾਜ ਤੇ ਰਾਜਨੀਤੀ 'ਚ ਪੱਕਾ ਕੀਤਾ ਹੈ?
ਹਾਂ, ਬਿਲਕੁਲ। ਸੰਵਿਧਾਨ ਸਿਰਫ ਸਰਕਾਰ ਚਲਾਉਣ ਦਾ ਮੈਨੂਅਲ ਨਹੀਂ ਹੈ, ਇਹ ਕੁਝ ਬੁਨਿਆਦੀ ਕਦਰਾਂ ਕੀਮਤਾਂ ਦਾ ਐਲਾਨ ਵੀ ਹੈ ਜਿਨ੍ਹਾਂ ਤੇ ਨਵਾਂ ਭਾਰਤ ਬਣਾਉਣ ਦੀ ਕੋਸ਼ਿਸ਼ ਕੀਤੀ ਗਈ।
ਹੂੰ
ਜਿਵੇਂ ਸਰੋਤ ਦੱਸਦੇ ਨੇ, ਇਸ ਨੇ ਸਭ ਤੋਂ ਪਹਿਲਾਂ ਤਾਂ ਭਾਰਤ ਦੀ ਏਕਤਾ ਤੇ ਅਖੰਡਤਾ, ਯੂਨਿਟੀ ਐਂਡ ਇੰਟੈਗ੍ਰਿਟੀ ਤੇ ਜ਼ੋਰ ਦਿੱਤਾ।
ਹਾਂਜੀ।
ਫਿਰ ਇਸ ਨੇ ਵਿਭਿੰਨਤਾ ਵਿੱਚ ਏਕਤਾ, ਯੂਨਿਟੀ ਇਨ ਡਾਈਵਰਸਿਟੀ ਦਾ ਸਿਧਾਂਤ ਅਪਣਾਇਆ, ਯਾਨੀ ਵੱਖ-ਵੱਖ ਭਾਸ਼ਾਵਾਂ, ਧਰਮਾਂ, ਸੱਭਿਆਚਾਰਾਂ ਨੂੰ ਮਾਨਤਾ ਦਿੰਦੇ ਹੋਏ ਵੀ ਇੱਕ ਸਾਂਝੀ ਭਾਰਤੀ ਪਹਿਚਾਣ ਬਣਾਉਣੀ।
ਹੂੰ
ਇਸ ਨੇ ਸਮਾਜਿਕ, ਆਰਥਿਕ ਤੇ ਰਾਜਨੀਤਿਕ ਨਿਆਂ, ਜਸਟਿਸ ਨੂੰ ਸਰਕਾਰ ਦਾ ਟੀਚਾ ਬਣਾਇਆ। ਇਸ ਨੇ ਬਰਾਬਰੀ ਦੀ ਗੱਲ ਕੀਤੀ, ਕਾਨੂੰਨ ਸਾਹਮਣੇ ਵੀ ਤੇ ਮੌਕਿਆਂ 'ਚ ਵੀ। ਤੇ ਬਹੁਤ ਜ਼ਰੂਰੀ, ਇਸ ਨੇ ਭਾਰਤ ਨੂੰ ਇੱਕ ਧਰਮ ਨਿਰਪੱਖ ਰਾਜ, ਸੈਕੂਲਰ ਸਟੇਟ ਐਲਾਨਿਆ।
ਯਾਨੀ ਕਿ ਸਰਕਾਰ ਦਾ ਆਪਣਾ ਕੋਈ ਧਰਮ ਨਹੀਂ ਹੋਵੇਗਾ?
ਬਿਲਕੁਲ, ਸਰਕਾਰ ਕਿਸੇ ਇੱਕ ਧਰਮ ਦਾ ਪੱਖ ਨਹੀਂ ਲਵੇਗੀ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਬਰਾਬਰ ਦੀ ਆਜ਼ਾਦੀ ਤੇ ਸਨਮਾਨ ਮਿਲੇਗਾ। ਭਾਵੇਂ ਇਹਨਾਂ ਸਾਰੀਆਂ ਕਦਰਾਂ ਕੀਮਤਾਂ ਨੂੰ ਅਮਲ 'ਚ ਲਿਆਉਣ 'ਚ ਕਈ ਮੁਸ਼ਕਲਾਂ ਆਈਆਂ ਨੇ ਤੇ ਇਹਨਾਂ ਤੇ ਬਹਿਸ ਵੀ ਚੱਲਦੀ ਰਹਿੰਦੀ ਹੈ।
ਹਾਂ, ਉਹ ਤਾਂ ਹੈ।
ਆਣ ਦਿੱਤੀ ਹੈ, ਇੱਕ ਨੈਤਿਕ ਦਿਸ਼ਾ ਦਿੱਤੀ ਹੈ। ਇਸ ਲਈ ਇਸ ਸੰਵਿਧਾਨ ਨੂੰ ਭਾਰਤ ਦੀ ਨੀਂਹ ਦਾ ਪੱਥਰ ਕਹਿਣਾ ਗਲਤ ਨਹੀਂ।
ਤਾਂ ਜੇਕਰ ਆਪਾਂ ਇਸ ਸਾਰੀ ਗੱਲਬਾਤ ਦਾ ਨਿਚੋੜ ਕੱਢਣਾ ਹੋਵੇ ਤਾਂ ਮੁੱਖ ਗੱਲ ਕੀ ਨਿਕਲਦੀ ਹੈ?
ਮੁੱਖ ਗੱਲ ਬਹੁਤ ਸਾਫ਼ ਹੈ। ਛੱਬੀ ਜਨਵਰੀ ਉੱਨੀ ਸੌ ਪੰਜਾਹ ਸਿਰਫ ਇੱਕ ਤਾਰੀਖ ਨਹੀਂ ਸੀ, ਇਹ ਇੱਕ ਵਾਅਦਾ ਸੀ। ਸੰਵਿਧਾਨ ਦਾ ਲਾਗੂ ਹੋਣਾ ਸਿਰਫ ਇੱਕ ਕਾਨੂੰਨੀ ਕੰਮ ਨਹੀਂ ਸੀ, ਇਹ ਇੱਕ ਨਵੇਂ ਦੇਸ਼ ਦੇ ਜਨਮ ਦਾ ਐਲਾਨ ਸੀ, ਇੱਕ ਅਜਿਹਾ ਦੇਸ਼ ਜੋ ਆਪਣਾ ਭਵਿੱਖ ਆਪ ਬਣਾਉਣ ਲਈ ਤਿਆਰ ਸੀ ਤੇ ਜਿਸ ਨੇ ਆਪਣੇ ਲਈ ਲੋਕਤੰਤਰ, ਨਿਆਂ, ਬਰਾਬਰੀ ਤੇ ਧਰਮ ਨਿਰਪੱਖਤਾ ਦਾ ਰਸਤਾ ਚੁਣਿਆ ਸੀ।
ਹਾਂ, ਮੈਂ ਵੀ ਇਹੀ ਸਮਝਿਆ ਹਾਂ। ਸੰਵਿਧਾਨ ਤੋਂ ਬਾਅਦ ਦਾ ਸਮਾਂ ਸਿਰਫ ਇੱਕ ਲਿਖੇ ਹੋਏ ਕਾਗਜ਼ ਨੂੰ ਲਾਗੂ ਕਰਨ ਦਾ ਨਹੀਂ ਸੀ, ਸਗੋਂ ਉਹਨਾਂ ਸਿਧਾਂਤਾਂ ਨੂੰ, ਉਹਨਾਂ ਕਦਰਾਂ ਕੀਮਤਾਂ ਨੂੰ ਜ਼ਮੀਨ ਤੇ ਉਤਾਰਨ ਦਾ, ਉਹਨਾਂ ਦੇ ਆਧਾਰ ਤੇ ਸੰਸਥਾਵਾਂ ਖੜੀਆਂ ਕਰਨ ਦਾ ਤੇ ਇੱਕ ਇੰਨੇ ਵੱਡੇ, ਇੰਨੇ ਵੰਨ-ਸੁਵੰਨੇ ਸਮਾਜ ਨੂੰ ਇੱਕ ਦੇਸ਼ ਦੇ ਰੂਪ 'ਚ ਬਣਾਉਣ ਦਾ ਇੱਕ ਲਗਾਤਾਰ ਚੱਲਣ ਵਾਲਾ ਸੰਘਰਸ਼ ਤੇ ਕੋਸ਼ਿਸ਼ ਸੀ।
ਹਾਂਜੀ।
ਤੇ ਉਹ ਕੋਸ਼ਿਸ਼ ਅੱਜ ਵੀ ਜਾਰੀ ਹੈ।
ਬਿਲਕੁਲ। ਅਖੀਰ ਵਿੱਚ, ਜਿਵੇਂ ਸਾਡੇ ਸਰੋਤ ਵੀ ਕਹਿੰਦੇ ਨੇ, ਸੰਵਿਧਾਨ ਸਿਰਫ ਸਿਆਹੀ ਤੇ ਕਾਗਜ਼ ਨਹੀਂ ਹੈ, ਇਹ ਭਾਰਤ ਦੀ ਲੋਕਤੰਤਰੀ ਰੂਹ ਦਾ, ਉਹਦੀਆਂ ਉਮੀਦਾਂ ਦਾ, ਉਹਦੇ ਇਰਾਦਿਆਂ ਦਾ ਪ੍ਰਤੀਕ ਹੈ। ਇਸ ਨੇ ਇੱਕ ਅਜਿਹੀ ਨੀਂਹ ਰੱਖੀ ਜਿਸ ਤੇ ਲੋਕਾਂ ਨੂੰ ਹੱਕ ਮਿਲੇ, ਆਜ਼ਾਦੀ ਮਿਲੀ ਤੇ ਆਪਣੀ ਕਿਸਮਤ ਦੇ ਆਪ ਮਾਲਕ ਬਣਨ ਦੀ ਤਾਕਤ ਮਿਲੀ।
ਅਤੇ ਅਸੀਂ ਇਸ ਗੱਲਬਾਤ ਨੂੰ ਇੱਕ ਆਖਰੀ ਸਵਾਲ ਨਾਲ ਖਤਮ ਕਰਦੇ ਹਾਂ ਜਿਸ ਤੇ ਸੋਚਿਆ ਜਾ ਸਕਦਾ ਹੈ। ਅਸੀਂ ਦੇਖਿਆ ਕਿ ਸੰਵਿਧਾਨ ਇੱਕ ਜੀਵਿਤ ਦਸਤਾਵੇਜ਼ ਹੈ ਜੋ ਸੋਧਾਂ ਨਾਲ, ਕੋਰਟ ਦੇ ਫੈਸਲਿਆਂ ਨਾਲ ਬਦਲਦਾ ਰਹਿੰਦਾ ਹੈ, ਵਿਕਸਿਤ ਹੁੰਦਾ ਰਹਿੰਦਾ ਹੈ। ਇਹ ਇਹਦੀ ਤਾਕਤ ਹੈ।
ਪਰ ਇਸ ਬਦਲਾਅ ਦੇ ਦੌਰ ਵਿੱਚ ਕੋਈ ਵੀ ਸਮਾਜ ਇਹ ਕਿਵੇਂ ਯਕੀਨੀ ਬਣਾ ਸਕਦਾ ਹੈ ਕਿ ਭਾਵੇਂ ਕਾਨੂੰਨ ਦੇ ਸ਼ਬਦ ਬਦਲ ਜਾਣ, ਧਾਰਾਵਾਂ ਬਦਲ ਜਾਣ, ਪਰ ਸੰਵਿਧਾਨ ਦੀ ਅਸਲ ਭਾਵਨਾ, ਉਹ ਮੁੱਢਲੇ ਸਿਧਾਂਤ, ਉਹ ਕਦਰਾਂ ਕੀਮਤਾਂ ਜਿਨ੍ਹਾਂ ਤੇ ਬਣਿਆ ਸੀ, ਉਹ ਕਮਜ਼ੋਰ ਨਾ ਪੈਣ, ਉਹ ਬਣੀਆਂ ਰਹਿਣ? ਕਾਨੂੰਨ ਤੇ ਭਾਵਨਾ ਵਿੱਚ ਇਹ ਸੰਤੁਲਨ ਕਿਵੇਂ ਰੱਖਿਆ ਜਾਵੇ?
ਹੂੰ ਇਹ ਬਹੁਤ ਗਹਿਰਾ ਸਵਾਲ ਹੈ।
ਹਾਂ, ਤੇ ਇਹ ਸਵਾਲ ਅਸੀਂ ਅਗਲੀ ਵਿਚਾਰ ਚਰਚਾ ਲਈ ਛੱਡਦੇ ਹਾਂ।